ਅਸੀਂ ਆਮ ਘਰਾਂ ਦੇ ਕਾਕੇ ਆ, ਅਸੀਂ ਤੁਹਾਡੇ 'ਚ ਉੱਠੇ ਹੋਏ ਆ, ਅਸੀਂ ਇਨਕਲਾਬ ਲੈ ਕੇ ਆਵਾਂਗੇ।
ਕਿਵੇਂ ਦੇਖਦੇ ਹੋ ਜਦੋਂ ਸਰਕਾਰ ਇਹ ਤਾਂ ਕਹਿੰਦੀ ਘਰਾਂ ਤੱਕ ਚੱਲ ਕੇ ਤੁਹਾਡੇ ਕੋਲੇ ਆਵਾਂਗੇ, ਹੁਣ ਤੁਸੀਂ ਦੁੱਖ ਦੱਸਣ ਇਹਨਾਂ ਦੇ ਦਫ਼ਤਰਾਂ ਆਏ, ਉੱਥੇ ਵੀ ਤੁਹਾਨੂੰ ਧੱਕੇ ਮਾਰੇ ਜਾਂਦੇ ਆ।
ਬੀਬੀਆਂ ਦੀ ਗੱਲ ਕਰ ਲਓ, ਉਹਨਾਂ ਨੂੰ 1000 ਰੁਪਏ ਮਹੀਨਾ ਦੇਣਾ ਸੀਗਾ। ਪੰਜਾਬ ਪੇ ਸਕੇਲ ਬਹਾਲ ਕਰਨ ਦਾ ਵਾਅਦਾ ਕੀਤਾ।
ਅੱਜ ਤਰਨ ਤਾਰਨ ਵਿਖੇ ਇੱਕ ਆਮ ਆਦਮੀ ਪਾਰਟੀ ਦੇ ਦਫ਼ਤਰ ਅੱਗੇ ਪੰਜਾਬ ਪੇ ਸਕੇਲ ਸਾਂਝਾ ਫਰੰਟ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਰੋਸ ਪ੍ਰਦਰਸ਼ਨ ਦੌਰਾਨ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਤਗੜੇ ਰਗੜੇ ਲਾਏ ਆ। ਅੱਜ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹਾਜ਼ਰ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਰਣਦੀਪ ਸਿੰਘ, ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਅਸੀਂ ਪੰਜਾਬ ਦੇ ਜਿਹੜੇ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਜਿਹੜੇ ਕਿ ਮਨਪ੍ਰੀਤ ਬਾਦਲ ਦੀ ਇੱਕ ਚਿੱਠੀ ਦੇ ਸਤਾਏ ਹੋਏ ਨੇ, ਜਿਹੜਾ ਕਿ ਪਹਿਲਾਂ ਪੀਪਾ ਮੰਤਰੀ ਫਸਟ ਹੋਇਆ, ਜਿਹਨੇ ਲੋਕਾਂ ਨੂੰ ਜਦ ਵੀ ਲੋਕ ਕੁਛ ਉਹਦੇ ਕੋਲੋਂ ਮੰਗਦੇ ਸੀਗੇ ਤਾਂ ਉਹ ਕਹਿੰਦਾ ਸੀ ਇਹ ਖਜ਼ਾਨੇ 'ਚ ਹੈ ਨਹੀਂ। ਹੁਣ ਅਸੀਂ ਉਹ ਤੋਂ ਸਤਾਏ ਹੋਏ, ਉਹ ਸਰਕਾਰਾਂ ਤੋਂ ਸਤਾਏ ਹੋਏ, ਉਹ ਅਕਾਲੀਆਂ ਤੋਂ ਸਤਾਏ ਹੋਏ, ਉਹਨਾਂ ਕਾਂਗਰਸੀਆਂ ਤੋਂ ਸਤਾਏ ਹੋਏ, ਅਸੀਂ ਇਹਨਾਂ ਨੂੰ ਲੈ ਆਏ, ਜਿਹੜੇ ਕਿ ਸਾਨੂੰ ਬਹੁਤ ਜ਼ਿਆਦਾ ਇਨਕਲਾਬ 'ਚ ਲੋਕਾਂ ਨੂੰ ਲੈ ਕੇ ਵੀ ਅਸੀਂ ਇਨਕਲਾਬ ਲੈ ਕੇ ਆਵਾਂਗੇ। ਅਸੀਂ ਆਮ ਘਰਾਂ ਦੇ ਕਾਕੇ ਆ, ਅਸੀਂ ਤੁਹਾਡੇ 'ਚ ਉੱਠੇ ਹੋਏ ਆ। ਇਹਨਾਂ ਲਾਰਿਆਂ 'ਚ ਫਸ ਕੇ ਅੱਜ ਸਾਨੂੰ 4 ਸਾਲ ਹੋ ਗਏ, ਜਿਹੜਾ ਕਿ ਆਮ ਘਰਾਂ ਦਾ ਕਾਕਾ ਕਹਾਉਣ ਵਾਲਾ ਮੁੱਖ ਮੰਤਰੀ ਮੁਲਾਜ਼ਮਾਂ ਨਾਲ ਇੱਕ ਵੀ ਮੀਟਿੰਗ ਨਹੀਂ ਕਰ ਸਕਿਆ 4 ਸਾਲਾਂ 'ਚ। ਉਹ ਹਰ ਇੱਕ ਮੁੱਦੇ ਤੋਂ ਭੱਜਦਾ। ਕਿਸੇ ਵੀ ਵਰਗ ਦਾ ਅੱਜ ਦੇ ਟਾਈਮ 'ਚ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਚਾਹੇ ਆਪਾਂ ਬੀਬੀਆਂ ਦੀ ਗੱਲ ਕਰ ਲਓ, ਉਹਨਾਂ ਨੂੰ 1000 ਰੁਪਏ ਮਹੀਨਾ ਦੇਣਾ ਸੀਗਾ ਤਾਂ ਉਹਨਾਂ ਦਾ ਕਿੰਨਾ ਬਕਾਇਆ ਬਣ ਗਿਆ ਤੇ ਆਉਣ ਵਾਲੇ ਟਾਈਮ 'ਚ ਹੀ ਉਹਨਾਂ ਨੂੰ 1000 ਰੁਪਏ ਮਹੀਨਾ ਦੇਣ ਤੋਂ ਸਰਕਾਰ ਭੱਜ ਰਹੀ ਆ। ਇਸੇ ਤਰ੍ਹਾਂ ਮੁਲਾਜ਼ਮਾਂ ਨਾਲ ਪੁਰਾਣੀ ਪੈਨਸ਼ਨ ਦਾ ਵਾਅਦਾ ਕੀਤਾ, ਮੁਲਾਜ਼ਮਾਂ ਨਾਲ ਪੇ ਸਕੇਲ, ਪੰਜਾਬ ਪੇ ਸਕੇਲ ਬਹਾਲ ਕਰਨ ਦਾ ਵਾਅਦਾ ਕੀਤਾ, ਮੁਲਾਜ਼ਮਾਂ ਨਾਲ ਹਰ ਇੱਕ ਵਾਅਦੇ ਤੋਂ ਭੱਜਿਆ, ਹਰ ਇੱਕ ਮੀਟਿੰਗ ਤੋਂ ਭੱਜਿਆ, ਜਿਹਦਾ ਕਿ ਅੱਜ ਅਸੀਂ ਤਰਨ ਤਾਰਨ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਲੋਕਾਂ ਦੇ ਘਰ ਘਰ ਤੱਕ ਸੁਨੇਹਾ ਲੈ ਕੇ ਜਾ ਰਹੇ ਹਾਂ ਵੀ ਇਹਨਾਂ ਲੋਕਾਂ ਤੋਂ, ਇਹਨਾਂ ਬਣਾਉਟੀਆਂ ਤੋਂ ਆਪਾਂ ਨੇ ਬਚਣਾ ਹੈ, ਤਾਂ ਕਿ ਇਹ ਸਾਨੂੰ ਪਹਿਲਾਂ ਲੁੱਟ ਲਿਆ, ਹੁਣ ਅੱਗੇ ਲਈ ਅਸੀਂ ਸੁਚੇਤ ਹੋ ਕੇ ਇਹਨਾਂ ਨੂੰ ਅਸੀਂ ਇਹਨਾਂ ਦੇ ਜਿਹੜੇ ਅਸਲੀ ਰਸਤੇ ਨੇ, ਜਿਹੜੀਆਂ ਇਹਨਾਂ ਦੇ ਅਸਲੀ ਘਰ ਨੇ, ਉਹਨਾਂ ਤੱਕ ਇਹਨੂੰ ਬਿਠਾ ਸਕੀਏ। ਇੰਨਾ ਕੁਝ ਕਹਿੰਦਾ, ਧੰਨਵਾਦ ਸਾਥੀਓ।
ਹਾਂਜੀ ਬਾਈ ਜੀ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਆਮ ਆਦਮੀ ਪਾਰਟੀ ਦੇ ਦਫ਼ਤਰ ਅੱਗੇ।
ਹਾਂਜੀ।
ਇਹ ਰੋਸ ਪ੍ਰਦਰਸ਼ਨ ਦਾ ਬਾਈ ਜੀ ਨੇ ਦੱਸਿਆ ਗਿਆ ਕਿ ਜਿਹੜੇ ਸਰਕਾਰ ਆਪਦੇ ਵਾਅਦੇ ਤੋਂ ਮੁੱਕਰ ਗਈ।
ਜੀ ਜੀ।
ਹੁਣ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਅਗਲੀ ਤੁਹਾਡੀ ਕੀ ਰਣਨੀਤੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਸੁਰਿੰਦਰਪਾਲ ਸਿੰਘ ਲੁਧਿਆਣੇ ਤੋਂ ਜੀ। ਤੇ ਜੀ ਸਾਡੀ ਜਿਹੜਾ ਰੋਸ ਪ੍ਰਦਰਸ਼ਨ ਆ ਸਾਡਾ, ਜਿਵੇਂ ਵੀਰ ਜੀ ਨੇ ਦੱਸਿਆ ਵੀ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਲਈ ਅਸੀਂ ਸਾਡੇ ਤੇ ਕੇਂਦਰ ਦਾ ਸਕੇਲ ਪੰਜਾਬ ਦੀ ਸਰਕਾਰ ਨੇ ਲਾਇਆ ਹੋਇਆ। ਜਿਵੇਂ ਕਿ ਸੈਂਟਰ ਦੀ ਗਵਰਨਮੈਂਟ ਨੇ ਕਾਲੇ ਬਿੱਲ ਲੈ ਕੇ ਆਂਦੇ ਸੀਗੇ ਕਿਸਾਨਾਂ ਦੇ ਉੱਤੇ, ਉਹ ਲੋਕ ਮਾਰੂ ਸੀ। ਉਹ ਤੋਂ ਬਾਅਦ ਵਿੱਚ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਪੰਜਾਬ ਦੀਆਂ ਸਰਕਾਰਾਂ ਨੇ, ਉਹਨਾਂ ਨੇ ਇਹ ਕਾਲੇ ਬਿੱਲ ਲੈ ਕੇ ਆਂਦੇ ਨੇ ਮੁਲਾਜ਼ਮਾਂ ਦੇ ਉੱਤੇ। ਇਹਦੇ ਵਿੱਚ ਮੁਲਾਜ਼ਮਾਂ ਦਾ ਪਾੜਾ ਵੱਧ ਰਿਹਾ, ਕਿਉਂਕਿ ਮੁਲਾਜ਼ਮਾਂ ਨੂੰ ਹਰ ਇੱਕ ਜੋ ਵੀ ਨਵੀਂ ਭਰਤੀਆਂ ਨੇ ਉਹਦੇ ਵਿੱਚ 20-20 ਹਜ਼ਾਰ ਰੁਪਈਆ, 20 ਤੋਂ ਲੈ ਕੇ 30, 25-25 ਹਜ਼ਾਰ ਰੁਪਈਆ ਮਹੀਨੇ ਦਾ ਤਨਖਾਹਾਂ ਦਾ ਫਰਕ ਆ ਕਿ ਜਿਹੜੇ ਮੁਲਾਜ਼ਮ ਨੇ ਉਹ ਠੱਗਿਆ ਮਹਿਸੂਸ ਕਰ ਰਹੇ ਨੇ। ਉਹਨਾਂ ਨੂੰ ਜੋ ਫੈਕਟਰੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਨਾਲੋਂ ਵੀ ਘੱਟ ਤਨਖਾਹ ਮਿਲ ਰਹੀ ਆ। ਜਿਵੇਂ ਆਪਾਂ ਪੰਜਾਬ ਪੁਲਿਸ ਦੇ ਮੁਲਾਜ਼ਮੇ ਲਗਾ ਲਈਏ, ਉਹਨਾਂ ਦੀ 24 ਘੰਟੇ ਡਿਊਟੀ ਹੁੰਦੀ ਆ। ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜਾ ਵੀ ਕੋਈ ਨੂੰ ਕੋਈ ਨਵਾਂ ਮਿਲੂਗਾ, ਤੁਸੀਂ ਉਹਨੂੰ ਪੁੱਛ ਸਕਦੇ ਹੋ, ਤਾਂ ਉਹਨਾਂ ਦੀ 25,000 ਤੋਂ ਵੱਧ ਤਨਖਾਹ ਨਹੀਂ ਹੈਗੀ। ਇਸੇ ਤਰ੍ਹਾਂ ਜਿਹੜੀ ਜੋ ਅਸੀਂ ਆ ਇਹ ਚੀਜ਼ ਨੂੰ ਲੈ ਕੇ ਸਾਰਾ ਮੁਲਾਜ਼ਮ ਵਰਗ, ਚਾਹੇ ਉਹ ਐਜੂਕੇਸ਼ਨ ਹੋਵੇ, ਚਾਹੇ ਹੈਲਥ ਡਿਪਾਰਟਮੈਂਟ ਹੋਵੇ, ਤੇ ਲਗਭਗ 14 ਤੋਂ 15 ਜਿਹੜੇ ਪੰਜਾਬ ਦੇ ਅਲੱਗ-ਅਲੱਗ ਡਿਪਾਰਟਮੈਂਟ ਨੇ, ਉਹ ਸਾਰੇ ਇਸ ਫਰੰਟ ਦੇ ਵਿੱਚ ਇਕੱਠੇ ਹੋ ਕੇ ਇਸ ਲੋਕ ਮਾਰੂ ਬਿੱਲ ਦੇ ਖਿਲਾਫ ਲੱਗੇ ਹੋਏ ਨੇ। ਅਸੀਂ ਇਹਨੂੰ ਬਹੁਤ ਜਲਦੀ ਇਹ ਸਰਕਾਰ ਤੋਂ ਇਹ ਲੈ ਕੇ ਹਟਾਂਗੇ, ਕਿਉਂਕਿ ਸਰਕਾਰ ਹਾਈ ਕੋਰਟ ਦੇ ਵਿੱਚ ਵੀ ਹਾਰ ਚੁੱਕੀ ਆ, ਇਸ ਸੁਪਰੀਮ ਕੋਰਟ ਦੇ ਵਿੱਚ ਵੀ ਹਾਰ ਚੁੱਕੀ ਆ। ਅੱਜ ਇਹ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਵੀ ਪਾਲਣਾ ਨਹੀਂ ਕਰ ਰਹੀ, ਉਹਨਾਂ ਨੂੰ ਵੀ ਇਹ ਇੱਕ ਦਰਕਨਾਰ ਕਰ ਰਹੀ ਆ। ਇਸੇ ਤਰ੍ਹਾਂ ਇਹ ਲੋਕ ਨੇ ਜਿਹੜੇ ਠੱਗਿਆ ਠੱਗਿਆ ਮਹਿਸੂਸ ਕਰਦੇ ਨੇ। ਜਦੋਂ ਇਹ ਐਡੇ ਐਡੀਆਂ ਸਭ ਤੋਂ ਵੱਡੀਆਂ ਪਾਵਰਾਂ ਸੁਪਰੀਮ ਕੋਰਟ, ਹਾਈ ਕੋਰਟ ਨੂੰ ਨਹੀਂ ਮੰਨਦੇ, ਤਾਂ ਇਹ ਆਮ ਲੋਕਾਂ ਨੂੰ ਕੀ ਮੰਨਣਗੇ?
ਇਹ ਤੁਸੀਂ ਰੋਸ ਪ੍ਰਦਰਸ਼ਨ ਲਈ ਤਰਨ ਤਾਰਨ ਨੂੰ ਹੀ ਕਿਉਂ ਚੁਣਿਆ?
ਤਰਨ ਤਾਰਨ ਨੂੰ ਤਾਂ ਚੁਣਿਆ ਜੀ, ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ, ਜਿਮਨੀ ਚੋਣ ਹੋ ਰਹੀ ਆ, ਉਹਦੇ ਲਈ ਅਸੀਂ ਆਏ ਆ ਤੇ ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦੇ ਰਹੇ ਹਾਂ ਵੀ ਅਸੀਂ ਇਹਨਾਂ ਦੇ ਪਿੱਛੇ ਲੱਗ ਕੇ ਠੱਗੇ ਗਏ, ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਲੈ ਆਂਦਾ ਤੇ ਸਾਡੇ ਨਾਲ ਇਹਨਾਂ ਨੇ ਜੋ ਨਜਾਇਜ਼ ਕੀਤੀ ਆ, ਵੀ ਤੁਹਾਡੇ ਨਾਲ ਨਾ ਇਹ ਗੱਲ ਹੋਵੇ, ਅਸੀਂ ਤਾਂ ਇਹਨਾਂ ਨੂੰ ਸੁਚੇਤ ਕਰਨ ਆਏ ਆ।
ਤਰਨ ਤਾਰਨ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਸੁਚੇਤ ਕਰਨਾ ਹੈ?
ਬਿਲਕੁਲ ਜੀ, ਬਿਲਕੁਲ।
ਤੇ ਤੁਹਾਨੂੰ ਤਾਂ ਕਾਂਗਰਸ ਨੇ ਵੀ ਤੁਹਾਡੇ ਨਾਲ ਉਹੀ ਹਾਲ ਕੀਤਾ, ਹੁਣ ਆਮ ਆਦਮੀ ਵੀ ਕਰ ਰਹੀ ਹੈ, ਫਿਰ ਲੋਕ ਵੋਟ ਕਿਹਨੂੰ ਪਾਉਣ?
ਇਹੀ ਤਾਂ ਹੁਣ ਅਸੀਂ ਤਾਂ ਖੁਦ ਇਸ ਗੱਲ ਸੋਚ ਰਹੇ ਹਾਂ ਵੀ ਵੋਟ ਕਿਹਨੂੰ ਪਾਈ ਜਾਵੇ, ਠੀਕ ਆ ਗੱਲ, ਕਿਉਂਕਿ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਲਗਭਗ ਸਾਰੀਆਂ ਲੋਕ ਮਾਰੂ ਹੀ ਸਰਕਾਰਾਂ ਆਈਆਂ ਨੇ। ਅਸੀਂ ਇਹਨਾਂ ਨੂੰ ਸਮਝ ਗਏ ਵੀ ਇਹ ਆਮ ਘਰਾਂ ਦੇ ਆ, ਇਨਕਲਾਬੀ ਆ। ਇਹ ਬੋਲ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਇਹ ਜਿਹੜੀ ਤੁਹਾਡੀ ਸਰਕਾਰ ਆ, ਇਹ ਸੱਥਾਂ ਚੋਂ ਚੱਲੇਗੀ, ਇਹ ਆਮ ਘਰਾਂ ਤੋਂ ਚੱਲੇਗੀ, ਲੋਕਾਂ ਨੂੰ ਪੁੱਛ ਕੇ ਜਿਹੜੇ ਫੈਸਲੇ ਨੇ ਉਹ ਲਏ ਜਾਣਗੇ। ਅੱਜ 4 ਸਾਲਾਂ ਦੇ ਵਿੱਚ ਮੁੱਖ ਮੰਤਰੀ ਜੀ ਨੇ ਕਿਸੇ ਵੀ ਵਰਗ ਨਾਲ ਇੱਕ ਵੀ ਮੀਟਿੰਗ ਤੱਕ ਨਹੀਂ ਕਰੀ ਹੈਗੀ, ਉਹ ਕਿਸੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਜੀ।
ਅੱਜ ਤੁਸੀਂ ਤਰਨ ਤਾਰਨ ਸ਼ਹਿਰ 'ਚ ਮਾਰਚ ਕੱਢਿਆ ਗਾ?
ਅੱਜ ਬਿਲਕੁਲ ਅਸੀਂ ਮਾਰਚ ਕੱਢਿਆ ਤੇ ਖਾਲੀ ਪੀਪੇ ਲੈ ਕੇ ਅਸੀਂ ਖਾਲੀ ਪੀਪਾ ਮੰਤਰੀ 2 ਦਾ ਵਿੱਤ ਮੰਤਰੀ ਸ੍ਰੀ ਹਰਪਾਲ ਚੀਮਾ ਜੀ ਨੂੰ ਨਾਮ ਦਿੱਤਾ। ਪਹਿਲਾ ਨੰਬਰ ਸੀਗਾ ਜੀ ਮਨਪ੍ਰੀਤ ਬਾਦਲ ਦਾ, ਉਹਨਾਂ ਤੋਂ ਬਾਅਦ ਹੁਣ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੂੰ ਅਸੀਂ ਖਾਲੀ ਪੀਪਾ ਮੰਤਰੀ ਦਾ ਨਾਮ ਦਿੱਤਾ ਹੈ ਤੇ ਖਾਲੀ ਪੀਪੇ ਖੜਕਾ ਕੇ ਲੋਕਾਂ ਨੂੰ ਦੱਸਿਆ, ਸੁਚੇਤ ਕੀਤਾ ਹੈ ਕਿ ਇਦਾਂ ਦੇ ਜੋ ਸਾਡੇ ਖਾਲੀ ਪੀਪੇ ਨੇ ਤਰਨ ਤਾਰਨ ਵਾਲੇ, ਉਹ ਤੁਹਾਡੇ ਵੀ ਪੀਪੇ ਇਦਾਂ ਹੀ ਖਾਲੀ ਹੋਣਗੇ।
ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ।
ਬਿਲਕੁਲ ਜੀ, ਬਿਲਕੁਲ।
ਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਇੱਥੇ ਕੋਈ ਰੋਸ ਪ੍ਰਦਰਸ਼ਨ ਕਰਤਾ ਹੈ, ਕੋਈ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਨੇ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼?
ਰੋਸ ਪ੍ਰਦਰਸ਼ਨ ਕੀਤਾ, ਅਸੀਂ ਪੁਤਲਾ ਸਾੜਿਆ ਜੀ ਸਰਕਾਰ ਦਾ ਤੇ ਧੱਕੇਸ਼ਾਹੀ ਤਾਂ ਸਾਡੇ ਮੂਹਰੇ ਬੇਰੁਜ਼ਗਾਰ ਸਾਂਝਾ ਮੋਰਚਾ ਸੀਗਾ, ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਦਫ਼ਤਰ ਦੇ, ਉਹਨਾਂ ਨਾਲ ਧੱਕੇਸ਼ਾਹੀ ਹੋਈ ਆ, ਉਹਨਾਂ ਨੂੰ ਧੱਕੇ ਮਾਰੇ ਗਏ ਨੇ। ਤੇ ਅਸੀਂ ਤਾਂ ਉਹਨਾਂ ਦੇ ਪਿੱਛੇ ਲੱਗੇ ਹੋਏ ਸੀਗੇ, ਪਿੱਛੇ ਅਸੀਂ ਆਪਣਾ ਪ੍ਰਦਰਸ਼ਨ ਕਰ ਰਹੇ ਸੀਗੇ, ਪਰ ਉਹ ਜੋ ਵੀ ਉਹਨਾਂ ਨਾਲ ਧੱਕੇਸ਼ਾਹੀ ਹੋਈ, ਉਹ ਵੀ ਨਜਾਇਜ਼ ਬਿਲਕੁਲ ਹੋਈ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਜਦੋਂ ਸਰਕਾਰ ਇਹ ਤਾਂ ਕਹਿੰਦੀ ਘਰਾਂ ਤੱਕ ਚੱਲ ਕੇ ਤੁਹਾਡੇ ਕੋਲੇ ਆਵਾਂਗੇ, ਹੁਣ ਤੁਸੀਂ ਦੁੱਖ ਦੱਸਣ ਇਹਨਾਂ ਦੇ ਦਫ਼ਤਰ ਆਏ, ਉੱਥੇ ਵੀ ਤੁਹਾਨੂੰ ਧੱਕੇ ਮਾਰੇ ਜਾਂਦੇ ਆ?
ਬਿਲਕੁਲ ਜੀ, ਅਸੀਂ ਘੱਟੋ ਘੱਟ 3 ਘੰਟੇ ਅਸੀਂ ਬੈਠੇ ਰਹੇ, ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡੇ ਨਾਲ ਗੱਲ ਤੱਕ ਨਹੀਂ ਆ ਕੇ ਕੀਤੀ। ਉਹ ਤੋਂ ਬਾਅਦ ਵਿੱਚ ਜਦੋਂ ਬੇਰੁਜ਼ਗਾਰ ਸਾਂਝਾ ਮੋਰਚਾ ਨੇ ਇਹ ਗੱਲ ਕਹੀ ਕਿ ਹੁਣ ਅਸੀਂ ਦੁਬਾਰਾ ਅੰਦਰ ਆਵਾਂਗੇ ਤੇ ਤੁਹਾਡੇ ਗੇਟ ਟੱਪ ਕੇ ਆਵਾਂਗੇ, ਤਾਂ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀ ਤਹਿਸੀਲਦਾਰ ਸਾਹਿਬ ਨੂੰ ਅੰਦਰੋਂ ਭੇਜਿਆ ਤੇ ਉਹਨਾਂ ਨੇ ਮੁਲਾਜ਼ਮਾਂ ਨੂੰ ਅਤੇ ਬੇਰੁਜ਼ਗਾਰਾਂ ਨੂੰ ਮੀਟਿੰਗਾਂ ਦਾ ਭਰੋਸਾ ਦੇ ਕੇ ਸ਼ਾਂਤ ਕੀਤਾ ਜੀ।
ਤੇ ਸਰਕਾਰ ਨੇ ਕਦੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸਰਕਾਰ ਨੇ ਜੀ ਸਾਡੇ ਨਾਲ ਘੱਟੋ ਘੱਟ 6 ਵਾਰ ਸਾਨੂੰ ਮੀਟਿੰਗ ਦੇ ਕੇ 6 ਵਾਰ ਇਹ ਮੁੱਕਰੀ ਆ। ਹੁਣ ਵੀ ਸਾਨੂੰ 6 ਨਵੰਬਰ ਦੀ ਮੀਟਿੰਗ ਦਿੱਤੀ ਹੋਈ ਆ। ਸਾਨੂੰ ਲੱਗਦਾ ਨਹੀਂ ਗਾ ਵੀ ਉਹ ਹੋਊਗੀ, ਕਿਉਂਕਿ ਪਹਿਲਾਂ 16 ਤਰੀਕ ਦੀ ਸੀ, ਉਸ ਤੋਂ ਪਹਿਲਾਂ 9 ਦੀ ਸੀਗੀ। ਪਿਛਲੇ ਜਾਣੀ ਕਿ 1 ਸਾਲ ਤੋਂ ਸਾਨੂੰ ਵਾਰ-ਵਾਰ ਮੀਟਿੰਗਾਂ ਹੀ ਮਿਲ ਰਹੀਆਂ ਨੇ, ਪਰ ਮੀਟਿੰਗਾਂ ਦੇ ਵਿੱਚ ਤੋਂ ਬਾਅਦ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ ਜਾਂਦੀ, ਕਿਉਂਕਿ ਸਾਡੀ ਗੱਲ ਦਾ ਨਾ ਵਿੱਤ ਮੰਤਰੀ ਕੋਲ ਨਾ ਪੰਜਾਬ ਸਰਕਾਰ ਦੇ ਕੋਲ ਕੋਈ ਜਵਾਬ ਨਹੀਂ ਹੈ।
ਅੱਜ ਤੁਹਾਡੇ ਨਾਲ ਕੀ ਵਾਅਦਾ ਕੀਤਾ?
ਅੱਜ ਵੀ ਉਹ ਮੀਟਿੰਗ ਜੋ ਪਹਿਲਾਂ ਗੱਲ ਕਰਦੇ ਆ ਮੀਟਿੰਗ, ਚਲੋ ਅਸੀਂ ਮੁਲਾਜ਼ਮ ਆ, ਅਸੀਂ ਆਪਣੇ ਆਪੇ ਤੋਂ ਬਾਹਰ ਨਹੀਂ ਹੋ ਸਕਦੇ, ਜਿੰਨਾ ਕੁ ਅਸੀਂ ਦਾਇਰੇ 'ਚ ਰਹਿ ਕੇ ਪ੍ਰਦਰਸ਼ਨ ਕਰਦੇ ਆ ਉਹ ਅਸੀਂ ਕਰ ਰਹੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Okay, thank you.